ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਲੌਗ ਆਪਾਂ ਕਦੇ ਨਹੀਂ ਪਾਇਆ ਸੀ, ਘੱਟੋ ਘੱਟ ਮਹੀਨਾ ਹੋ ਗਿਆ। ਤੇ ਅੱਜ ਥੋੜ੍ਹਾ ਜਿਹਾ ਮੈਂ ਬਲੌਗ ਬਣਾ ਕੇ ਥੋੜ੍ਹਾ ਜਿਹਾ ਡਿਫਰੈਂਟ ਮੋਟਰ 'ਤੇ ਆਪਣੇ ਕੋਲ ਆਈ ਹੈ, ਮੈਂ ਪਹਿਲੀ ਵਾਰ ਬੰਨ੍ਹ ਰਿਹਾ। ਤੇ ਬਲੌਗ ਕਰਦੇ ਹਾਂ ਇਹਦਾ ਸ਼ੁਰੂ, ਵੀਡੀਓ ਕਰਦੇ ਹਾਂ ਸ਼ੁਰੂ, ਬਲੌਗ ਨਹੀਂ ਆ। ਤੇ ਥੋੜ੍ਹੀ ਜਾਣਕਾਰੀ ਵੀਡੀਓ ਦੇ ਵਿੱਚ, ਉਮੀਦ ਹੈ ਤੁਹਾਨੂੰ ਚੰਗੀ ਲੱਗੂਗੀ। ਤੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਆਪਾਂ ਕੀ ਆ ਵੀਡੀਓ ਅੱਜ ਦੀ। ਲਓ ਜੀ, ਆਹ ਹੈਗੀ ਆ ਮੋਟਰ 36 ਸਲੋਟ, ਜਿਹੜੇ ਕਿ ਆਪਾਂ 7 ਕਵੈਲ ਪਾਤੇ ਇਹਦੇ ਵਿੱਚ, 8 ਕਵੈਲ ਹੁੰਦੇ ਆ, 8ਵਾਂ ਕਵੈਲ ਆ ਪਿਆ, ਇਹ ਵੀ ਪਾਉਣੇ ਤੁਹਾਨੂੰ ਦਿਖਾਵਾਂਗੇ ਪਾ ਕੇ ਮੋਟਰ। ਤੇ 1 ਇੰਚੀ ਕੋਰ ਹੈ ਇਸਦੀ, ਕੋਰ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਵਧੀਆ ਫਿਨਿਸ਼ਿੰਗ ਆਈ ਆ। ਤੇ ਇਹਨੂੰ ਆਪਾਂ ਵੈਂਡਿੰਗ ਕਰਦੇ ਹਾਂ ਜੀ ਸਿੰਗਲ ਸਪੀਡ ਦੇ ਵਿੱਚ, ਕਿਉਂਕਿ ਸਿੰਗਲ ਸਪੀਡ ਆ ਜਿਹੜੀ ਉਹਦੇ ਵਿੱਚ ਮੋਟਰ ਥੋੜ੍ਹਾ ਜਿਹਾ ਵਧੀਆ ਚੱਲ ਪੈਂਦੀ ਹੈ, ਜ਼ਿਆਦਾ ਚੱਲ ਪੈਂਦੀ ਹੈ। ਇਸ ਕਰਕੇ ਆਪਾਂ ਸਿੰਗਲ ਸਪੀਡ ਦੇ ਵਿੱਚ ਹੀ ਵੈਂਡਿੰਗ ਕਰਨ ਲੱਗੇ ਹਾਂ। ਤੇ ਤੁਹਾਨੂੰ ਅੱਜ ਇਹਦੇ ਵਿੱਚ ਆਪਾਂ ਦੱਸਾਂਗੇ ਇਹਦਾ ਡਾਟਾ, ਕੀ ਫਰਮਾ ਯੂਜ ਕਰਨਾ, ਕਿੰਨੀ ਪਿੱਚ ਹੈ, ਸਾਰਾ ਕੁਛ ਇਸ ਵੀਡੀਓ ਵਿੱਚ ਦੱਸਾਂਗੇ। ਉਮੀਦ ਹੈ ਜੋ ਜਾਣਕਾਰੀ ਹੈ ਤੁਹਾਨੂੰ ਵਧੀਆ ਲੱਗੂਗੀ। ਤੇ ਦੱਸਦੇ ਹਾਂ ਫਿਰ ਤੁਹਾਨੂੰ ਇਹਦੇ ਵਿੱਚ ਜਾਣਕਾਰੀ। ਤੇ ਕੋਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, 1 ਇੰਚੀ ਕੋਰ ਹੈ। ਤੇ ਬਾਕੀ ਡਾਇਆ ਜੋ ਹੁੰਦਾ ਉਹ ਸਾਰਿਆਂ ਦਾ ਸੇਮ ਹੀ ਹੁੰਦਾ, ਤਕਰੀਬਨ 5 ਇੰਚ ਹੁੰਦਾ ਤੇ ਵਿੱਚੋਂ ਤਕਰੀਬਨ ਹੁੰਦਾ ਜੀ 3 ਇੰਚ। ਕਵੈਲ ਆਪਣਾ ਇੱਕ ਰਹਿ ਗਿਆ, ਡਾਇਆ ਵੀ ਦੱਸਤਾ, ਕੋਰ ਵੀ ਦੱਸਤੀ ਆਪਾਂ ਤੁਹਾਨੂੰ। ਤੇ ਹੁਣ ਜੇ ਆਪਾਂ ਪਿੱਚ ਦੀ ਗੱਲ ਕਰੀਏ ਤੇ ਜਿਹੜੀ ਉਹ ਸਟਾਰਟਿੰਗ ਸੌਰੀ ਰਨਿੰਗ ਪਿੱਚ ਹੈ ਉਹ ਹੈਗੀ ਆ ਜੀ ਇਹਦੀ 5, 7 ਤੇ 9। ਤੇ ਟਰਨਾਂ ਦੇ ਵਿੱਚ ਪੈਣਗੀਆਂ ਜੀ 80। ਤੇ ਗੇਜ ਨੰਬਰ ਹੈ ਜੀ ਆਪਣੇ ਕੋਲੇ 28 ਨੰਬਰ ਗੇਜ ਹੈ, alemuneam winding. ਹਾਂਜੀ, ਪਿੱਚ ਆਪਾਂ ਦੱਸੀ ਤੁਹਾਨੂੰ 5, 7 ਤੇ 9। ਤੇ ਹੁਣ ਆਪਾਂ ਇਹਦੇ ਫਰਮੇ ਦੀ ਜੇ ਗੱਲ ਕਰੀਏ ਤੇ ਫਰਮਾ ਇਹਦਾ ਆਊਗਾ ਜੀ ਜੋ ਰਨਿੰਗ ਦਾ ਹੈਗਾ 54 ਇੰਚ, 54 ਇੰਚ। ਤੇ ਗੇੜਿਆਂ ਦੀ ਆਪਾਂ ਗੱਲ ਕਰੀਏ, ਰਾਊਂਡ ਗੇੜੇ ਮਤਲਬ ਕਿ 5 ਪਿੱਚ ਦੇ ਵਿੱਚ ਕਿੰਨੇ ਗੇੜੇ, 7 ਪਿੱਚ ਦੇ ਵਿੱਚ ਕਿੰਨੇ ਗੇੜੇ ਆਉਣਗੇ ਤੇ 9 ਪਿੱਚ ਦੇ ਵਿੱਚ ਕਿੰਨੇ ਗੇੜੇ ਆਉਣਗੇ ਜੀ ਅਰਾਊਂਡ। ਤੇ ਆਪਾਂ ਗੱਲ ਕਰੀਏ ਤਾਂ 5 ਪਿੱਚ ਦੇ ਵਿੱਚ ਆਉਣਗੇ ਜੀ 2 ਗੇੜੇ, ਤੇ 7 ਪਿੱਚ ਦੇ ਵਿੱਚ ਵੀ 2 ਗੇੜੇ, ਤੇ ਜਿਹੜੀ ਹੈਗੀ 9 ਪਿੱਚ ਉਹਦੇ ਵਿੱਚ ਆਉਣਗੇ ਜੀ 3 ਗੇੜੇ।
5 ਦੇ ਵਿੱਚ 2, 7 ਦੇ ਵਿੱਚ 2 ਵਾਰੀ ਘੁਮਾਉਣਾ ਕਬੈਲ ਨੂੰ, 9 ਦੇ ਵਿੱਚ 3 ਵਾਰੀ ਘੁਮਾਉਣਾ। ਇਹ ਹੋ ਗਿਆ ਜੀ ਰਨਿੰਗ ਦਾ ਡਾਟਾ। ਤੇ ਆਹ ਆਪਾਂ ਕਬੈਲ ਇੱਥੇ ਛੱਡ ਰੱਖਿਆ ਤੁਹਾਨੂੰ ਮੈਂ ਦਿਖਾਉਣ ਵਾਸਤੇ, ਪਾਇਆ ਨਹੀਂ ਗਾ ਮੈਂ, ਦੇਖੋ ਕਿਉਂ ਛੱਡਿਆ ਇਹ ਵੀ ਤੁਹਾਨੂੰ ਦੱਸਦਾ ਤੁਹਾਨੂੰ ਮੈਂ। ਤੇ ਸਟਾਰਟਿੰਗ ਜੇ ਆਪਾਂ ਗੱਲ ਕਰੀਏ, ਸਟਾਰਟਿੰਗ ਦੀ ਪਿੱਚ ਹੈਗੀ ਹੈ ਜੀ 6 8 10। 6 ਦੇ ਵਿੱਚ 2 ਗੇੜੇ, 8 ਦੇ ਵਿੱਚ 2 ਗੇੜੇ ਤੇ ਜੋ 10 ਦੇ ਵਿੱਚ ਆ ਉਹ ਵੀ 2 ਗੇੜੇ। ਤੇ ਜਿਹੜਾ 10 ਦੇ ਵਿੱਚ ਆ ਮੈਂ ਤਾਂ ਹੀ ਛੱਡਿਆ ਸੀਗਾ, ਇਹ ਇੱਕ ਦੂਜੇ ਉੱਤੇ ਕਵੈਲ ਚੜੂਗਾ। ਦੇਖੋ ਦੂਜੇ ਦਾ ਕਵੈਲ ਦਾ 10 10 ਵਿੱਚ ਤੇ ਆਹ ਇਹਦੇ ਉੱਤੇ ਕਵੈਲ ਪਊਗਾ, ਦੇਖ ਸਕਦੇ ਹੋ ਤੁਸੀਂ। ਜਿਵੇਂ ਤੁਸੀਂ ਬੈਂਡਿੰਗ ਕਰੋਗੇ ਉਵੇਂ ਉਵੇਂ ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂਗਾ। ਤੇ ਇਹ ਸੀਗੀ ਜੀ ਛੋਟੀ ਜਿਹੀ ਜਾਣਕਾਰੀ 36 ਸਲਾਟ ਦੀ ਮੋਟਰ ਦੀ। ਪਹਿਲੀ ਵਾਰ 36 ਸਲਾਟ ਵਾਈਂਡਿੰਗ ਪਹਿਲੀ ਵਾਰ ਕਰੀ ਹੈ, ਉਸਤਾਦ ਜੀਆਂ ਤੋਂ ਸਿੱਖੇ ਹੋਏ, ਪੁੱਛ ਕੇ ਨੁਕਤੇ ਵਰਤੇ ਹੋਏ, ਤੇ ਬਹੁਤ ਹੀ ਵਧੀਆ ਚੱਲੂਗੀ ਇਹ। ਤੇ ਇਸ ਕਰਕੇ ਕਈ ਮੰਨ ਕੇ ਚੱਲੋ ਜੇ ਤੁਸੀਂ ਇਹਨੂੰ ਆਪਣਾ ਕਾਪਰ ਵਾਈਂਡਿੰਗ ਕਰਨਾ ਚਾਹੁੰਦੇ ਹੋ ਤਾਂ ਇੱਕ ਨੰਬਰ ਤੁਸੀਂ ਘਟਾ ਦੇਣਾ, ਰਨਿੰਗ ਦੇ ਵਿੱਚ ਤੁਸੀਂ 29 ਕਰ ਦੇਣਾ ਤੇ ਉਹਦੇ ਵਿੱਚ ਇਹਦੇ ਵਿੱਚ 30 ਪਾਇਆ, ਉਹਦੇ ਵਿੱਚ ਤੁਸੀਂ 31 ਪਾ ਸਕਦੇ ਹੋ। 29 31 2 ਨੰਬਰਾਂ ਫਰਕ। ਤੇ ਟਰਨਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਦੱਸਣੀ ਭੁੱਲ ਗਿਆ, ਸਟਾਰਟਿੰਗ ਦੇ ਵਿੱਚ ਟਰਨਾਂ ਪਾਉਣੀ 95, ਰਨਿੰਗ ਦੇ ਵਿੱਚ 80। ਤੁਸੀਂ 100 ਵੀ ਕਰ ਸਕਦੇ ਹੋ ਪਰ ਥੋੜ੍ਹਾ ਜਿਹਾ ਟਾਈਟ ਹੋ ਜਾਊਗਾ। 95 ਵੀ ਬਹੁਤ ਵਧੀਆ, 75 95 ਵੀ ਚੱਲ ਜੂਗਾ, 80 100 ਵੀ ਕਰ ਸਕਦੇ ਹੋ। ਜੇ ਥੋੜ੍ਹਾ ਜਿਹਾ ਤੁਸੀਂ ਪ੍ਰੋਫੈਸ਼ਨਲ ਹੋ ਤਾਂ 80 100, ਜੇ ਥੋੜ੍ਹੇ ਜਿਹੇ ਫਸਟ ਟਾਈਮ ਹੈ ਤਾਂ 75 ਪਾ ਸਕਦੇ ਹੋ। ਇਹ ਆਪਣੇ ਵੱਲੋਂ ਮੈਂ ਪੂਰੀ ਜਾਣਕਾਰੀ ਦਿੱਤੀ ਹੈ 36 ਸਲੋਟ ਮੋਟਰ ਦੀ। ਤੇ ਆਹ ਦੇਖ ਸਕਦੇ ਹੋ ਤੁਸੀਂ 36 ਸਲੋਟ ਮੋਟਰ ਮੇਰੇ ਹੱਥ ਦੇ ਵਿੱਚ ਹੈ। ਆਪਦੇ ਵੱਲੋਂ ਮੈਂ ਖਰੀ ਹੈ ਪੂਰੀ ਜਾਣਕਾਰੀ ਦੇ ਦਿੱਤੀ ਤੁਹਾਨੂੰ। ਤੇ ਬਾਕੀ ਤੁਸੀਂ ਦੱਸਣਾ ਕਮੈਂਟ ਦੇ ਵਿੱਚ ਵੀ ਜਾਣਕਾਰੀ ਸਹੀ ਲੱਗੀ ਤੁਹਾਨੂੰ, ਤੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਜੇ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ ਕਮੈਂਟ ਰਾਹੀਂ ਜ਼ਰੂਰ ਪੁੱਛ ਸਕਦੇ ਹੋ ਜੀ। ਧੰਨਵਾਦ ਜੀ।